ਇਹ ਕਿੱਦਾਂ ਦਿਮਾਗੀ ਕੀ ਹਿਸਾਬ ਕਿਤਾਬ ਹੈ?
ਦਿਮਾਗ ਇਹੋ ਤੈਨੂੰ ਦੱਸਿਆ ਵੀ ਰਗੜਾ ਰੂੜਾ ਪੀਂਦਾ ਸੀ ਤੇ ਦਿਮਾਗ ਥੋੜਾ ਜਿਹਾ ਇਹਦਾ ਹੌਲਾ ਹੋ ਗਿਆ, ਜਿੱਥੇ ਖੁਸ਼ਕ ਨਹੀਂ ਹੋ ਜਾਂਦਾ ਖੁਸ਼ਕ।
ਅੱਛਾ। ਹਾਂ।
ਇਹ
ਕਦੋਂ ਦੀ ਕਦੋਂ ਦਾ ਇਦਾਂ ਹੋਇਆ ਇਹ?
ਇਹ ਹੋਈ ਬਾਬਾ ਚਿਰ ਹੀ ਹੋ ਗਏ ਤੇ ਬਸ ਦੋ ਕੁ ਸਾਲ ਹੀ ਹੋ ਗਏ ਨਹੀਂ ਉਤਰਾ।
ਅੱਛਾ, ਦੋ ਸਾਲ ਤੋਂ ਏਦਾਂ ਕਿੱਦਾਂ?
ਲਾਗੋ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਇਹ ਥੋੜੀ ਮਾੜੀ ਜਿਹੀ ਗਾੜੀ ਕਰਦੇ ਐ ਨੂੰ ਥੋੜੀ ਜਿਹੀ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਆ।
ਨਹੀਂ, ਮੈਂ ਉਹਦਾ ਦੁੱਧ ਨਾ ਲਾਉਣਾ ਹੋਵੇ ਥੋੜੀ
ਨਹੀਂ।
ਹੈਲੋ।
ਹੈਂ?
ਅਰੇ ਐ ਐ ਨੂੰ ਮਾੜੀ ਜਿਹੀ ਕਰ,
ਕਿੰਨੇ ਆਉਣਾ ਉਹ?
ਹਾਂਜੀ, ਅੰਮ੍ਰਿਤਸਰ ਆ ਜੀ।
ਇਹਨਾਂ ਇੱਥੇ ਦੁੱਧ ਲਾਉਣਾ ਜੀ।
ਅੱਛਾ, ਨਹੀਂ ਆਪਾਂ ਦਸ ਮਿੰਟ ਚੱਲ ਜਾਣਾ,
ਹਾਂਜੀ ਹਾਂਜੀ।
ਹੈਂ, ਰੋਟੀ ਰਾਟੀ ਨਹੀਂ ਖਾਣੀ?
ਆਪਾਂ ਮਿਲ ਕੇ ਚੱਲ ਜਾਣਾ। ਨਹੀਂ ਨਹੀਂ, ਕੋਈ ਚੱਕਰ ਨਹੀਂ ਆ। ਹਾਂ, ਇਹ ਬੇਟਾ ਤੁਹਾਡਾ?
ਜਗਾ। ਹਾਂਜੀ ਹਾਂਜੀ ਹਾਂਜੀ।
ਅੱਛਾ।
ਹੋਰ ਮੇਰਾ ਇਹ ਗਿਆ ਇੱਕ ਵੀ ਆ, ਹਾਂਜੀ, ਅੱਠ ਨੌ ਮਹੀਨੇ ਹੋ ਗਏ ਗਏ ਨੂੰ।
ਹਾਂ। ਅੱਛਾ, ਨੌ ਦਸ ਮਹੀਨੇ ਹੋ ਗਏ ਆ ਘਰੋਂ ਗਏ ਨੂੰ।
ਇਹ ਗਏ ਨੂੰ ਤਾਂ ਸਾਨੂੰ ਅਸੀਂ ਤੇ ਇੱਥੇ ਲੱਭਦੇ ਰਹੇ, ਇਹ ਹੀ ਡੇਰੇ ਡਾਰੇ ਜਾਂਦਾ ਏ, ਰਗੜਾ ਰੁਗੜਾ ਪੀਂਦਾ ਏ।
ਅੱਛਾ।
ਐ ਮੈਂ ਤੁਹਾਨੂੰ ਝੂਠ ਮਾਰਾਂ ਤੇ ਅਸੀਂ ਆਹ ਕਿਤੇ ਡੇਰੇ ਡਾਰੇ ਬੈਠਾ ਹੋਣਾ।
ਅੱਛਾ। ਅੱਛਾ।
ਉਹ ਪਰਸੋਂ ਪਰਸੋਂ ਬਸ
ਘਰ ਚ ਕੌਣ, ਘਰ ਚ ਕੌਣ ਆ? ਘਰ ਚ ਕੌਣ ਕੌਣ ਇਹਦੇ?
ਘਰ 'ਚ ਮਾਂ ਵੀ ਹੈਗੀ, ਪਿਓ ਵੀ ਆ, ਤੇ ਭਰਾ ਆ, ਭਰਜਾਈ ਆ।
ਤੁਸੀਂ ਕੀ ਲੱਗਦੇ, ਤੁਸੀਂ ਕੀ ਲੱਗਦੇ?
ਮੈਂ ਪ- ਪਿਤਾ, ਮੈਂ ਪਿਤਾ ਪਿਤਾ ਹਾਂਜੀ।
ਤਾਇਆ? ਅੱਛਾ, ਆ ਪਿਤਾ, ਪਿਤਾ ਜੀ। ਅੱਛਾ। ਅੱਛਾ।
ਇਹ ਸਾਨੂੰ ਉਹ ਦਿਨ ਵੀਡੀਓ 'ਚ ਮੈਂ ਇੱਕ ਦਿਨ ਹੋ ਗਿਆ ਇਧਰੋਂ ਮੂਲੇ ਚੱਕ ਵੱਲੋਂ ਸਾਰੇ ਲੱਭਦਾ ਆਇਆ ਮੈਂ, ਇਹ ਮੈਨੂੰ ਲੱਭਾ ਨਹੀਂ।
ਅੱਛਾ। ਅੱਛਾ। ਠੀਕ ਆ।
ਉਹ ਡੇਰੇ ਵਾਲੇ ਆਂਦੇ ਇੱਥੇ ਵੜਦਾ ਹੀ ਨਹੀਂ, ਆਉਂਦਾ ਹੀ ਨਹੀਂ ਉਹ।
ਇਹ ਤਾਂ ਬਾਬਾ ਬਾਰਡਰ ਏਰੀਆ ਤੁਰਿਆ ਫਿਰਦਾ।
ਇਹ ਫਿਰ ਜਿੱਦਣ ਤੁਸੀਂ ਜਿੱਦਣ ਤੁਸੀਂ ਉਦਣ ਵੀਡੀਓ ਬਣਾ ਕੇ ਖੜੀ ਨਾ, ਉਦਣ ਫਿਰ ਮੈਨੂੰ ਪਤਾ- ਅਸੀਂ ਵੇਖੀ ਤੇ ਫੇਰ ਪਤਾ ਲੱਗਾ ਵੀ ਇਹਦੇ ਉਹ ਗਾੜੀ ਆਹੋ, ਉਹ ਮੋਟਰਸਾਈਕਲ ਤੇ ਲਾ ਗਿਆ ਤੇ
ਹਾਂ, ਆ ਜਾ ਨਾਲ। ਅੱਛਾ ਅੱਛਾ। ਕਿਹੜਾ ਘਰ, ਕਿਹੜਾ ਵਾ? ਅੱਗੇ ਆ। ਅੱਛਾ। ਵਾਹਿਗੁਰੂ।
ਗੱਡੀ ਖਰਾਬ ਹੋ ਗਈ, ਗੱਡੀ ਖਰਾਬ।
ਹਾਂਜੀ, ਨਹੀਂ ਗੱਡੀ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਉੱਥੇ ਕੋਈ ਆ ਗਿਆ ਸੀ ਆਸ਼ਰਮ ਦੇ ਵਿੱਚ।
ਅੱਛਾ ਅੱਛਾ।
ਹਾਂ, ਫਿਰ ਕੋਈ ਸੰਗਤ ਸੁੰਗਤ ਆਉਂਦੀ ਰਹਿੰਦੀ, ਫਿਰ ਔਖਾ ਸੀਗਾ।
ਤੇ ਅਸੀਂ ਆ ਆ ਮੈਂ ਆਂਦੇ ਸੀ ਅੱਧੇ ਘੰਟੇ 'ਚ ਆ ਜਾਣਾ, ਜਿਉਂ ਅਸੀਂ ਉਡੀਕਣ ਲੱਗੇ।
ਅੱਛਾ, ਚਲੋ ਧੰਨਵਾਦ।
ਤੇ
ਜੋ ਪਾਗਲ ਹੁੰਦਾ ਜੋ ਮਨ ਕਰੀ।
ਹਾਂ, ਜਬਨ ਖਿਡਾਰੀ ਆ। ਇੱਥੇ ਪਿੱਛੇ ਹੋ ਜਾਣਾ, ਪਿੱਛੇ ਜਾ ਤੂੰ, ਆ ਜਾ ਪਿੱਛੇ ਹੋ ਜਾ ਤੂੰ, ਮਗਰੋਂ ਜਾ। ਹੂੰ। ਹਾਂ, ਇੰਨਾ ਕੱਟਣਾ ਪੈਣਾ ਹੁਣ। ਵੀਡੀਓ ਨਾ ਬੰਦ ਕਰੀ।
ਹਾਂਜੀ।
ਹਾਂ, ਕੁਛ ਨਹੀਂ ਇਹਨੂੰ ਆਖਣਾ ਮੁੰਡੇ ਨੂੰ। ਕਿਹੜਾ ਘਰ ਬਾਪੂ?
ਆਓ ਜੀ, ਆ ਆਵੇ ਮੋਟਰਸਾਈਕਲ ਦੇ ਨਾਲ ਪਿੱਛੇ ਉਹ ਖਲੋਤੀ ਇਹਦੀ ਮਾਤਾ।
ਅੱਛਾ, ਆਹ ਵਾਲਾ। ਅੱਛਾ, ਮੰਮੀ ਆ।
ਆ ਜਾ, ਆਵੇ।
ਅੱਛਾ।
ਇਹ ਪੋਤਰੀ ਆ, ਇਹ ਨਿੱਕੇ ਮੁੰਡੇ ਦੀ ਆ।
ਅੱਛਾ, ਪੋਤਰੀ ਆ। ਅੱਛਾ ਅੱਛਾ। ਵਾਹਿਗੁਰੂ।
ਉਹ ਮੇਰੇ ਮਗਰ ਪੈਣ ਡਈ ਜਾਂਦੀ, ਮੈਨੂੰ ਲੈ ਕੇ ਜਾ। ਮੈਂ ਮੈਂ ਤੁਰਿਆ ਆਉਣਾ।
ਮਾਤਾ ਖੜਕ ਗਈ। ਹੂੰ।
ਹੋ ਜਾ ਰਾਜੂ, ਆਏ ਨੂੰ ਹੋ ਜਾ ਬਾਹਰ।
ਕੌਣ ਹੋ?
ਇਹ ਮੰਮੀ।
ਸੇ ਮੰਮੀ ਆ?
ਹਾਂਜੀ।
ਹਾਂ ਹਾਂ, ਆ ਜਾਓ।
ਆ
ਹੋਰ ਮਾਤਾ ਠੀਕ ਠਾਕ ਜੀ? ਇਹ ਘਰ ਆਪਣਾ?
ਹਾਂਜੀ ਹਾਂਜੀ। ਇਹ ਮਾਤਾ ਮਾੜਾ ਮਾੜਾ ਜਿਹਾ ਹੈਗਾ ਜੀ।
ਹਾਂ, ਚਲੋ।
ਕੁੜੀਆਂ ਤੁਹਾਨੂੰ ਪਤਾ ਸ਼ਹਿਰਾਂ 'ਚ ਕੁੜੀ ਹੈ ਵੀ ਜਗ੍ਹਾ।
ਹਾਂਜੀ,
ਹਾਂਜੀ, ਬੈਠ।
ਬਸ ਬੈਠੇ ਬੈਠੇ ਤੂੰ ਦੱਸ, ਤੂੰ ਬਹਿ ਜਾ ਮੇਰਾ ਵੀਰ। ਆ ਜਾਓ ਮਾਤਾ ਜੀ, ਆ ਜਾਓ, ਆ ਜਾਓ।
ਲਿਆਓ, ਆ ਜਾ, ਬਹਿ ਜਾਓ।
ਬੈਠੋ ਤੁਸੀਂ, ਬੈਠੋ।
ਨਹੀਂ ਨਹੀਂ, ਤੁਸੀਂ
ਕੋਈ ਗੱਲ ਨਹੀਂ ਬਾਬਾ ਜੀ, ਬੈਠੇ। ਮਾਤਾ ਜੀ ਆ ਜਾਓ ਇੱਥੇ।
ਆਏ ਗਾਂ ਲੰਘ ਗਿਆ ਗਾਂ ਉਹ ਉੱਥੇ ਚੱਲ ਗਿਆ।
ਹੂੰ, ਇੱਥੇ ਆ ਜਾਓ ਮਾਤਾ ਜੀ, ਇੱਥੇ ਆ ਜਾਓ, ਇੱਥੇ ਬਹਿ ਜਾਓ। ਕਦੋਂ ਕਦਾ ਮਾਤਾ ਜੀ ਗਿਆ ਘਰੋਂ ਇਹ?
ਇਹ ਅੱਠ ਤੁਹਾਨੂੰ ਦੱਸਿਆ, ਇਹ ਗਿਆ ਇਹ ਗੁਰੂ ਨਾਨਕ ਗੁਰੂ ਨਾਨਕ ਸਾਹਿਬ ਦਾ ਹੈਗਾ ਤੇ ਜਨਮ ਦਿਹਾੜਾ, ਉਦੋਂ ਦਾ ਗਿਆ ਜੀ।
ਇੱਥੇ ਇੱਥੇ ਬਹਿ- ਇੱਥੇ ਬਹਿ ਜਾਓ।
ਅੱਠ ਨੌ ਦਸ ਮਹੀਨੇ ਹੀ ਹੋ ਗਏ ਹਿਸਾਬ ਨਾਲ।
ਅੱਛਾ, ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਫੇਰ ਆਉਣ ਵਾਲਾ।
ਆਹੋ, ਉਦੋਂ ਦਾ ਗਿਆ ਜੀ।
ਅੱਛਾ, ਤੁਹਾਡਾ ਭਲਾ ਹੈ।
ਉਦੋਂ ਸ- ਠੰਡ ਗਈ ਸੀ ਮਾੜੀ ਜੀ, ਉਦੋਂ ਦਾ ਗਿਆ ਤੇ ਹੁਣ ਉਦੋਂ ਦਾ ਹੁਣ ਆਇਆ ਜੀ।
ਅੱਛਾ,
ਤੇ ਹੁਣ ਵੇਖਿਆ ਅਸੀਂ, ਸਾਨੂੰ ਮਿਲਿਆ ਹੀ ਨਹੀਂ।
ਤੇ ਪ- ਪਤਾ ਪੁਤਾ ਨਹੀਂ ਕਿਤੇ?
ਅਸੀਂ ਕਰਦੇ ਰਹੇ ਪਤਾ ਕਿ ਤੁਹਾਨੂੰ ਦੱਸਿਆ ਵੀ ਇਹ ਜ਼ਿਆਦਾ ਡੇਰੇ ਡਾਰੇ ਜਾਂਦਾ ਸੀ, ਰਗੜਾ ਰੁਗੜਾ ਪੀਂਦਾ ਸੀ, ਤੇ ਅਸੀਂ ਆਖਦੇ ਡੇਰੇ ਹੋਣਾ।
ਅੱਛਾ। ਹੂੰ
ਤੇ ਡੇਰੇ ਮੈਂ ਪਰਸੋਂ ਲੱਭ ਕੇ ਆਇਆ ਇੱਧਰ ਹਿੰਮਤਪੁਰੇ ਮੋਲੇ ਚੱਕ ਵੱਲ ਸਾਰੇ ਲੱਭਦਾ ਆਇਆ, ਤੇ ਉਹ ਆਂਦੇ ਇੱਥੇ ਵੜਦਾ ਹੀ ਨਹੀਂ, ਇੱਥੇ ਆਇਆ ਨਹੀਂ ਕਦੀ।
ਹੂੰ। ਹਾਂ,
ਉਹ ਅਸੀਂ ਆਨੇ ਹਾਂ ਕਦੇ ਜੱਟਾਂ ਜੁੱਟਾਂ ਦੇ ਕਾਬੂ ਆ ਗਿਆ ਜਾਂ ਆਇਆ।
ਆਇਆ ਸੀ ਕਾਬੂ ਇਹ? ਹਾਂ, ਦੱਸਦਾ ਹੋਵੇ ਆਪ ਖੁਦ ਦੱਸਦਾ, ਕਹਿੰਦਾ ਕਿ ਦੋ ਤਿੰਨ ਮਹੀਨੇ ਮੈਂ ਕਿਸੇ ਦੇ ਪੱਠੇ ਪਾਏ ਘਰੇ।
ਆਹ ਹਾਂ
ਠੀਕ ਹੈ ਜੀ, ਤੇ ਬਾਅਦ ਵਿੱਚ ਉਹ ਖਣੀ ਪਤਾ ਨਹੀਂ ਕੁੱਟਦੇ ਸੀ, ਮਾਰਦੇ ਜਾਂ ਕਿੱਦਾਂ, ਫਿਰ ਉੱਥੋਂ ਭੱਜ ਗਿਆ।
ਹਾਂ। ਤੇ ਉਹ ਫਿਰ ਤੁਹਾਨੂੰ ਤੁਸੀਂ ਨਹੀਂ ਉਹਦੇ ਕੋਲ ਗਏ ਉਹਨਾਂ ਕੋਲ?
ਹਾਂ, ਨਹੀਂ ਸਾਨੂੰ ਨਾ ਗਾਂਹ ਦੀ ਗਾਂਹ ਕਿਤੋਂ ਮਿਲਿਆ ਵਾ, ਮਤਲਬ ਕਿ ਹੋ ਸਕਦਾ ਕਿ ਉੱਥੋਂ ਕਿਤੇ ਭੱਜ ਆਏ।
ਅੱਛਾ, ਆਹੋ, ਉਹ ਉਹ ਜਿੱਥੇ ਆ ਨਾ ਇਹ ਇਹ ਪਿੰਡ ਫੜਿਆ ਗਿਆ ਜਿੱਥੇ ਜਿੱਥੇ ਜੱਟਾਂ ਨੇ ਫੜਿਆ, ਉੱਥੇ ਉੱਥੇ ਮੇਰਾ ਸ- ਇਹਦੇ ਮਾਮੇ ਦਾ ਮੁੰਡਾ ਵਿਆਹਿਆ ਉੱਥੇ, ਉਹ ਜਿਹੜਾ ਉਦੋਵਾਲ ਕੀ ਉਹਦਾ ਨਾਂ ਜੇ ਉਹ, ਆਹੋ ਆਹੋ, ਮਸਤ ਗੜੀ, ਮਸਤ ਗਾੜੀ ਵਿਆਹਿਆ ਉਹ।
ਹਾਂਜੀ ਹਾਂਜੀ। ਕਿਹੜੇ ਪਿੰਡ? ਇਹ ਇਹਨੂੰ ਤਾਂ ਮਸਤਗੜੋਂ ਲੈ ਗਿਆ ਮੈਂ। ਅੱਛਾ।
ਅਸੀਂ ਉੱਥੇ ਉਰੇਲੇ ਬੰਨੇ ਡਰੈ ਉਹ ਹੈਗੀ ਵਿਹਲਾ ਜਿਹਾ ਥਾਂ, ਉੱਥੇ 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 ਅਸੀਂ ਜੰਨੇ ਗਏ ਹਾਂ,
ਡਰੇਨ ਡਰੇਨ। ਹੂੰ।
ਜੰਨੇ ਗਏ ਹਾਂ ਅਸੀਂ। ਤੇ ਉੱਥੇ ਉਹ ਪਿੰਡ ਦੇ ਵਿੱਚ ਨਹੀਂ ਗਏ, ਉਹ ਉਹ ਕਿਤੇ ਬਾਹਰ ਉਹਨਾਂ ਸਕੂਲ 'ਚ ਕੀਤਾ ਸੀ।
ਤੇ ਇਹ ਕਿੱਦਾਂ ਦਿਮਾਗੀ ਕੀ ਹਿਸਾਬ ਕਿਤਾਬ ਹੈ?
ਦਿਮਾਗ ਇਹੋ ਹੀ ਤੈਨੂੰ ਦੱਸਿਆ ਵੀ ਰਗੜਾ ਰੂਗੜਾ ਪੀਂਦਾ ਸੀ ਤੇ ਦਿਮਾਗ ਥੋੜ੍ਹਾ ਜਿਹਾ ਇਹਦਾ ਹੌਲਾ ਹੋ ਗਿਆ, ਵੀ ਜਿਸ ਤਰ੍ਹਾਂ ਖੁਸ਼ਕ ਨਹੀਂ ਹੋ ਜਾਂਦਾ ਖੁਸ਼ਕ।
ਅੱਛਾ। ਹਾਂ।
ਉਸ ਤਰ੍ਹਾਂ ਵੀ ਅਲਮਾਰੀਆਂ ਬਣਾਉਂਦੇ ਆ, ਕੱਪੜੇ ਰੱਖਣ ਵਾਲੀਆਂ।
ਇਹ
ਕਦੋਂ ਦੀ ਕ- ਕਦੋਂ ਦਾ ਇਦਾਂ ਹੋਇਆ ਇਹ?
ਇਹ ਹੋਈ ਬਾਬਾ ਚਿਰ ਹੀ ਹੋ ਗਏ ਤੇ ਬਸ ਦੋ ਕੁ ਸਾਲ ਹੀ ਹੋ ਗਏ।
ਅੱਛਾ, ਦੋ ਸਾਲ ਤੋਂ ਇਦਾਂ।
ਨਹੀਂ ਉਸ ਤਰ੍ਹਾਂ ਸਹੀ ਆ, ਅਲਮਾਰੀਆਂ ਬਣਾਉਂਦੇ ਆ।
ਕਿੱਦਾਂ ਵਿਆਹ ਹੈ ਕਿ ਕਿ- ਅੱਛਾ, ਅਲਮਾਰੀ।
ਇਹ ਇਹਦਾ ਛੋਟਾ ਭਰਾ ਵੀ, ਇਹ ਵੀ
ਅੱਛਾ, ਇਹ ਵੀ ਅਲਮਾਰੀਆਂ ਬਣਾਉਂਦਾ ਸੀ?
ਆਹੋ ਨਾਲ ਜਾਂਦੇ ਆ ਤੇ ਇਕੱਠੇ ਜ- ਲਾਉਂਦੇ।
ਦੱਸ ਦੱਸਦਾ ਸੀ ਇਹ।
ਆਹੋ, ਪੰਜ ਪੰਜ ਸੌ ਲੈਂਦੇ, ਹਜ਼ਾਰ ਰੁਪਈਆ ਲੈਂਦੇ ਦੋਵੇਂ ਹੀ ਕੰਮ ਤੇ। ਇਹ ਤੈਨੂੰ ਆਖਿਆ ਵੀ ਜਦੋਂ ਉਹ ਉਖੜ ਗਿਆ ਨਾ, ਜਦੋਂ ਨਿਕਲ ਗਿਆ ਘਰੋਂ, ਮੁੜ ਕੇ ਫਿਰ ਆਇਆ ਹੀ ਨਹੀਂ ਵਾਪਸ।
ਹੂੰ। ਤੇ ਵਿਆਹ ਹੋਇਆ ਵੀ ਦਾ?
ਇਹਦਾ ਨਹੀਂ, ਇਹਨੇ ਕਰਾਇਆ ਹੀ ਨਹੀਂ ਆ।
ਅੱਛਾ ਅੱਛਾ।
ਇਹਦੇ ਚ ਕਰਾ ਲੈਂਦਾ ਤੇ ਇਹਦੇ ਇਹਦੇ ਜਿੱਡੇ ਨਿਆਣੇ ਹੋਣੇ।
ਅੱਛਾ ਅੱਛਾ।
ਵੀ ਇਹ ਘੱਟੋ ਘੱਟ ਨਹੀਂ ਤੇ ਤੀਹਾਂ ਪੈਂਤੀਆਂ ਸਾਲ, ਚਾਲੀਆਂ ਸਾਲਾਂ ਦਾ ਹੋ ਗਿਆ ਹੋਣਾ, ਚਾਲੀਆਂ ਸਾਲਾਂ ਦਾ।
ਅੱਛਾ ਅੱਛਾ।
ਤੇ ਇਹ ਹਿਸਾਬ ਲਾ ਲਓ ਵੀ ਏੜੇ ਏੜੇ ਇਹਦੇ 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 ਜਿੱਡੇ ਨਿਆਣੇ ਹੋ ਜਾਣੇ।
ਇਹ
ਜਿਹੜਾ ਛੋਟਾ ਮੁੰਡਾ ਇਹਦਾ, ਇਹਦਾ ਭਰਾ ਆ, ਉਹਦੇ ਉਹਦੇ ਜਿਹੜੇ ਤੇ ਇਹਦੇ ਉਹਦੇ ਭਤੀਜੇ ਹੋ ਜਾਣੇ।
ਅੱਛਾ। ਅੱਛਾ।
ਤੇ ਨਾ ਉਹਨਾਂ ਨੂੰ ਪਤਾ ਲੱਗਣਾ ਵੀ ਚਾਚਾ ਕਿਹੜਾ ਤੇ ਭਤੀਜੇ ਕਿਹੜੇ ਆ।
ਹੂੰ।
ਸਤਿ ਸ਼੍ਰੀ ਅਕਾਲ।
ਲਿਆ ਦੇ ਪਾਣੀ ਲਿਆ।
ਸ਼ੁਕਰ ਕਰੋ ਇਹ ਜਿਹੜਾ ਆਇਆ ਵਾ ਕਿਸੇ ਚੰਗੇ ਭਰਾ ਦੇ ਹੱਥ ਆਇਆ।
ਹਾਂਜੀ ਹਾਂਜੀ, ਆਹੋ, ਉਹ ਤੇ ਆਖਿਆ ਵੀ ਚੰਗੇ ਦੇ ਆ ਗਿਆ
ਹਾਂ, ਤੇ ਜੇਕਰ ਗਲਤ ਦੇ ਹੱਥ ਆ ਜਾਂਦਾ ਤੇ ਹੋ ਸਕਦਾ ਵੀ ਹੋਰ ਟਾਈਮ ਲੱਗ ਜਾਂਦਾ।
ਉਹਨਾਂ। ਹਾਂ
ਹੋਰ ਭੈਣੇ ਸਤਿ ਸ਼੍ਰੀ ਅਕਾਲ। ਭਾਬੀ ਇਹਦੇ?
ਹਾਂਜੀ, ਤੇ ਇਹ ਵੱਡਾ ਆ ਤੇ ਉਹ ਛੋਟਾ ਹੈ।
ਹਾਂ। ਅੱਛਾ ਅੱਛਾ ਜੀ, ਚਲੋ ਸ਼ੁਕਰ ਆ।
ਹਾਂ
ਤੇ ਅੱਜ ਫਿਰ ਬ- ਬੱਚਾ ਮਿਲਿਆ ਹੈ, ਕਿੱਦਾਂ ਦਾ ਲੱਗਦਾ ਅੱਜ?
ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੈਂ, ਖੁਸ਼ ਆ ਮਾਤਾ?
ਹਾਂ, ਮੈਂ ਨਾ ਅਸੀਂ ਕੱਲ ਪਰਸੋਂ ਦੇ ਪਰੇਸ਼ਾਨੀ।
ਹਾਂ ਹਾਂ, ਤੁਸੀਂ ਤੇ ਮਿਲੇ ਨਹੀਂ ਮੁੰਡੇ ਨੂੰ ਤੇ।
ਮਿਲਿਆ ਹੀ ਨਹੀਂ ਤੇ
ਹਾਂ, ਇਹ ਕੌਣ ਹੈ? ਆ ਕੌਣ ਆ?
ਮੰਮੀ ਪਤਾ
ਤੇਰੀ ਮੰਮੀ ਆ? ਮ- ਇਹ ਤੇ ਮੇਰੀ ਮੰਮੀ ਆ। ਇਹ ਤੇ ਮਾਤਾ ਜੀ ਉੱਥੇ ਭੈਣੇ, ਇਹ ਜਿੱਥੇ ਇਹਨੂੰ ਅਸੀਂ ਲੈ ਕੇ ਆਂਦਾ ਸੀ ਨਾ, ਇਹ ਪੂਰਾ ਪਾਕਿਸਤਾਨ ਦੇ ਬਾਰਡਰ ਤੇ ਸੀਗਾ।
ਹਾਂ, ਆਹੋ, ਉਹ ਆ।
ਇਹਦੀ ਕਿਸਮਤ ਇਹਦੀ ਚੰਗੀ ਆ ਕਿ ਅ ਰਾਤ ਨੂੰ ਜਿੱਥੇ ਤੁਰਿਆ ਫਿਰਦਾ ਸੀ, ਜੇ ਉਹ ਵੀਰ ਨਾਲ ਲੈ ਕੇ ਆਉਂਦੇ ਨਾ ਤੇ ਮਿਲਟਰੀ ਵਾਲੇ ਦੇਖ ਲੈਂਦੇ ਤੇ ਉਹ ਗੋਲੀ ਮਾਰ ਸਕਦੇ ਸੀ ਇਹਦੇ। ਕੋਈ ਵੀ ਇਹਦੀ ਮਤਲਬ ਕਿ ਵੈਲਿਊ ਨਹੀਂ ਪੈਣੀ, ਕੋਈ ਇਹਦਾ ਮਤਲਬ ਕਿ ਦਸ ਧੁੱਖ ਨਹੀਂ, ਤੁਹਾਨੂੰ ਸਾਰੀ ਉਮਰ ਨਹੀਂ ਲੱਗਣੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਉਹਦੇ
ਉੱਥੋਂ ਉਹ ਵੀਰ ਚੁੱਕ ਕੇ ਆ, ਇਹਨੂੰ ਲੈ ਕੇ ਆਏ, ਆਪਣੇ ਘਰੇ ਰੱਖਿਆ ਤੇ ਫਿਰ ਇਹਨੇ ਦੱਸਿਆ ਕਿ ਮੈਂ ਕਿਸੇ ਦੇ ਘਰੇ ਦੋ ਤਿੰਨ ਮਹੀਨੇ ਪੱਠੇ ਪਾਉਂਦਾ ਰਿਹਾ ਸੀਗਾ।
ਉਹਨੇ ਬੜਿਆ ਉਹ ਕੀਤੀ ਸੀ ਵੀਡੀਓ ਬਣਾਈ ਸੀ ਮੁੰਡੇ
ਹਾਂ।
ਕਰਦਾ ਹੁੰਦਾ, ਕਹਿੰਦਾ ਹੁੰਦਾ ਅਸੀਂ ਆਨੇ ਹੁੰਦੇ ਨਾ ਜਾਈ ਤੇ ਆਂਦਾ ਹੁੰਦਾ ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਕੰਮ ਤੇ ਚੱਲਾਂ ਵਾਂ, ਕਿਸੇ ਦੇ ਨਾਲ
ਦੂਜੇ ਨੇ।
ਅੱਜ ਮਾਰ ਕੇ ਚੱਲ ਜਾਂਦਾ।
ਮੈਂ ਕੰਮ ਤੇ ਚੱਲਾਂ।
ਹੂੰ।
ਘਰੇ ਵੀ ਇਸ ਤਰ੍ਹਾਂ ਕਹਿ ਕੇ ਜਾਂਦਾ ਹੁੰਦਾ।
ਹੁਣ ਬੇਨਤੀ ਮੇਰੀ ਇਹ ਆ ਤੁਹਾਡੇ ਅੱਗੇ ਕਿ ਰੱਬ ਨਾ ਕਰੇ ਕੱਲ੍ਹ ਨੂੰ ਫੇਰ ਕਿਤੇ ਘਰੋਂ ਚਲ ਜਾਏ, ਕਿਉਂਕਿ ਹਰ ਵਾਰੀ ਚੰਗੇ ਬੰਦੇ ਨਹੀਂ ਮਿਲਦੇ। ਇਹਦਾ ਮਾਤਾ ਜੀ ਇਹਦਾ ਨ- ਆਪਦਾ ਨੰਬਰ ਨਾ ਤੁਸੀਂ ਇਹ ਕਿਸੇ ਦੇ ਗੁੱਟ ਤੇ ਜਾਂ ਇੱਥੇ ਉੱਤੇ ਖਣਵਾ ਜ਼ਰੂਰ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਹੁਣ ਅੱਠੀ ਨੌਵੀਂ ਮਹੀਨੇ ਆਇਆ ਮਾਤਾ ਦੇ ਨਾ ਅੱਖਾਂ 'ਚ ਮਾਤਾ ਦੇ ਪਾਣੀ ਵੀ ਆ ਗਿਆ, ਪਰ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਇਹੋ ਜਿਹੀ ਗੱਲ ਨਾ ਕੋਈ ਹੋਵੇ। ਹੂੰ।
ਹੋਰ
ਪਤਾ ਜੀ ਨੂੰ ਕੁਛ ਤੇ ਹੁੰਦਾ ਹੋਊਗਾ ਜਦੋਂ ਘਰੇ ਦੀਦਾ ਨਹੀਂ ਹੈਗਾ।
ਤੇ ਹੋਰ
ਹਾਂ।
ਆਹੋ, ਵੀ ਤੇ ਜਵਾਨ ਧੀ ਪੁੱਤ ਆ ਜੇ।
ਹੁੰਦਾ ਹੀ ਆ। ਆਈ ਤੇ ਆਖਣਾ ਵੀ ਡੇਰੇ ਤੇ ਗਿਆ,
ਹਾਂਜੀ, ਨਿੱਕਾ ਵੀ ਹੋਵੇ, ਨਿੱਕੇ
ਹਾਂਜੀ।
ਅਸੀਂ ਤੇ ਆਖਣਾ ਵੀ ਡੇਰੇ ਤੇ ਗਿਆ,
ਹਾਂ,
ਨਿੱਕਾ ਨਿੱਕਾ ਵੀ ਹੋਵੇ, ਨਿੱਕੇ ਤੋਂ ਹੀ ਵੱਡਾ
ਸਾਨੂੰ ਗਾੜੀ ਥੋੜਾ ਪਤਾ ਲੱਗਣਾ।
ਤੇ ਡੇਰੇ ਤੋਂ ਪਤਾ ਨਹੀਂ ਕੀਤਾ?
ਹੁੰਦਾ।
ਗਿਆ ਇਹਦਾ ਡੈਡੀ ਵੀ ਉਹ ਉਧਰ ਜਿੱਥੇ
ਕਿਹੜੇ ਡੇਰੇ ਤੇ?
ਇੱਧਰ
ਝਬਾਲ ਰੋਡ ਤੇ ਰਹਿੰਦਾ,
ਅੱਛਾ ਅੱਛਾ।
ਅਮੂਲੇ ਚੱਕ ਵਾਲੇ ਤੁਹਾਨੂੰ ਦੱਸਣ ਡਏ, ਇੱਧਰ ਤੇ ਤੁਸੀਂ ਆਉਂਦੇ ਆਂਦੇ
ਮੂਲੇ ਚੱਕ ਵੱਲ ਵੀ ਤੇ ਇੱਧਰ ਵੀ ਜਾਂਦਾ ਕਦੇ।
ਅੱਛਾ,
ਨਹੀਂ ਆ, ਜਿਹੜਾ ਬੰਨੂ ਨਾਲ ਜਾਂਦੀ ਨਹੀਂ ਝੋਨੇ ਮੰਡੀ।
ਤੁਸੀਂ ਹੁਣ ਇਦਾਂ ਕਰਨਾ ਵਾ ਕਿ ਆਪ ਆਪਦਾ ਨੰਬਰ ਇਹਦੇ ਇੱਥੇ ਜਾਂ ਇੱਥੇ ਇਹਦਾ ਖਣਵਾ ਜ਼ਰੂਰ ਦਿਓ, ਇਹ ਬੇਨਤੀ ਆ।
ਅੱਛਾ,
ਉਹਨੇ ਪੰਜ ਸੌ ਕੁ ਰੁਪਈਆ ਲੈਣਾ ਤੁਹਾਡੇ ਤੋਂ, ਅਹ ਮੇਰੇ ਹਿਸਾਬ ਨਾਲ ਜਿਹੜੇ ਟੈਟੂ ਜਿਹੇ ਨਹੀਂ ਬਣਾਉਂਦੇ ਉਹਨਾਂ ਨੇ ਚਾਰ ਪੰਜ ਸੌ ਰੁਪਈਆ ਲੈਣਗੇ।
ਹਾਂ ਹਾਂ, ਅੱਛਾ,
ਨੰਬਰ ਆਪਦਾ ਜ਼ਰੂਰ ਖਣਵਾ ਦਿਓ, ਨਾਲ ਲਿਖ ਦਿਓ ਆਨੰਦਗੜ੍ਹ ਤੇ ਪਿੰਡ ਦਾ ਆਪਦਾ ਸ਼ਹਿਰ ਦਾ ਨਾਮ ਲਿਖ ਦਿਓ ਬਸ।
ਹਾਂ,
ਆਨੰਦਗੜ੍ਹ ਹੀ ਪੈਂਦਾ ਨੇ?
ਨਾਨਗੜ੍ਹ, ਹਾਂਜੀ ਹਾਂਜੀ।
ਅੰਨਗੜ੍ਹ, ਅੰਨਗੜ੍ਹ। ਹਾਂਜੀ, ਚਲੋ ਧੰਨਵਾਦ। ਹਾਂਜੀ ਸੰਗਤ ਜੀ, ਅਹ ਸਾਰੇ ਵੀਰਾਂ ਨੂੰ ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵੀਰ ਦੀ ਵੀਡੀਓ ਪਾਈ ਸੀ ਮਸਤਗੜ੍ਹ ਪਿੰਡ, ਜ਼ਿਲ੍ਹਾ ਤਰਨਤਾਰਨ, ਇਹ ਇਹ ਮਸਤਗੜ੍ਹ ਖੇਮਕਰਨ ਦੇ ਲਾਗੇ ਪੈਂਦਾ, ਉੱਥੋਂ ਇਸ ਵੀਰ ਨੂੰ ਹੀ ਲੈ ਕੇ ਆਏ ਸੀਗੇ। ਤੇ ਮੈਂ ਧੰਨਵਾਦ ਕਰਦਾ ਵਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਨੂੰ ਲਿਆ ਕੇ ਆਪਣੇ ਘਰ ਰੱਖਿਆ। ਉਸ ਤੋਂ ਬਾਅਦ ਸਾਨੂੰ ਫੋਨ ਕੀਤਾ ਕਿ ਵੀਰੇ ਇੱਦਾਂ ਕੋਈ ਮੈਂਟਲੀ ਡਿਸਟਰਬ ਵੀਰ ਵਾ ਤੇ ਬਾਰਡਰ ਏਰੀਏ ਤੁਰਿਆ ਫਿਰਦਾ ਵਾ, ਰੱਬ ਨਾ ਕਰੇ ਕੋਈ ਅਹ, ਇਹਨੂੰ ਪੁਲਿਸ ਵਾਲੇ ਜਾਂ ਕੋਈ ਇਹਨੂੰ ਆਰਮੀ ਵਾਲੇ ਇਹਨੂੰ ਸ਼ੂਟ ਕਰ ਸਕਦੇ ਆ, ਕਿਉਂਕਿ ਇਹ ਅਹ, ਇਹ ਫਿਰਦਾ ਸੀ ਡੇਂਜਰ ਜ਼ੋਨ 'ਚ ਫਿਰਦਾ ਸੀਗਾ, ਐਨ ਓ ਐਲ ਓ ਸੀ ਦੇ ਲਾਗੇ ਫਿਰਦਾ ਸੀਗਾ। ਤੇ ਚਲੋ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ। ਉਸ ਤੋਂ ਬਾਅਦ ਅਸੀਂ ਨੈੱਟ 'ਤੇ ਵੀਡੀਓ ਪਾਈ ਤੇ ਇੱਥੋਂ ਹੀ ਅਹ, ਪਿੰਡ ਤੋਂ ਵੀਰ ਕਵਰ ਵੀਰ ਆ, ਕਵਰ ਵੀਰੋ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਵਰ ਪੀਜ਼ਨ ਵਾਲੇ ਆ। ਉਹਨੇ ਵੀਡੀਓ ਵੇਖ ਕੇ ਮੇਰੇ ਨਾਲ ਸੰਪਰਕ ਕੀਤਾ ਤੇ ਕਹਿੰਦਾ ਕਿ ਵੀਰੇ ਮੈਂ ਇੱਦਾਂ ਦੇ ਪਿੰਡ ਏਰੀਏ ਦਾ ਹੀ ਹਾਂ ਤੇ ਮੈਂ ਪਰਿਵਾਰ ਲੱਭਦਾ ਵਾਂ। ਚਲੋ ਉਹ ਵੀਰ ਆਇਆ ਤੁਹਾਡੇ ਘਰ, ਵੀਰ ਆਇਆ ਸੀ ਕੱਲ੍ਹ ਪਰਸੋਂ ਇੱਕ, ਉਹਨੇ ਮੇਰੇ ਨਾਲ ਸੰਪਰਕ ਕਰਵਾਇਆ ਤੁਹਾਡਾ।
ਹਾਂਜੀ ਹਾਂਜੀ ਆਇਆ। ਹੁਣ ਵੀ ਉਹਨੇ ਆਉਣਾ ਸੀ, ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਸਵੇਰੇ ਆਊਂਗਾ।
ਹਾਂ ਹਾਂ, ਚਲੋ ਉਹਦਾ ਵੀਰ ਦਾ ਵੀ ਧੰਨਵਾਦ। ਤੇ ਇਸ ਹਫਤੇ ਬਾਬਾ ਜੀ ਵਾਹਿਗੁਰੂ ਨੇ ਮਿਹਰ ਕੀਤੀ, ਇੰਨਾ ਇਸ ਮਹੀਨੇ ਨਾ ਆ ਪੰਜਵਾਂ ਛੇਵਾਂ ਵੀਰ ਵਾ ਜਿਹੜਾ ਆਪਣੇ ਘਰ ਚੱਲਿਆ ਵਾ।
ਹਾਂਜੀ।
ਠੀਕ ਹੈ ਜੀ, ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਸੰਗਤਾਂ ਇੱਦਾਂ ਸਹਿਯੋਗ ਦਿੰਦੀਆਂ ਵਾ। ਹੁਣ ਮੇਰਾ ਵੀਰ ਕਿਤੇ ਨਾ ਜਾਈ, ਜੇ ਕੋਈ ਕੁੱਟਦਾ ਮਾਰਦਾ ਤਾਂ ਦੱਸ ਦੇ।
ਨਹੀਂ ਨਹੀਂ, ਬੰਦਾ ਕੋਈ ਕੰਮ ਵਾਲਾ ਤੇ ਉਹ ਲੈ ਗਿਆ ਸੀਗਾ।
ਹਾਂ, ਨਹੀਂ ਨਹੀਂ।
ਅੱਛਾ, ਕੌਣ ਕਿੱਥੇ ਲੈ ਗਿਆ ਸੀਗਾ? ਕਿੱਥੇ ਲੈ ਗਿਆ ਸੀਗਾ?
ਬਹੁਤ ਜ਼ਿਆਦਾ ਗੱਲ ਨਹੀਂ ਕਰਦੇ, ਤਲਵੰਡੀ ਤੋਂ ਘੱਟ ਗਈ ਹੋਏ ਵੀ ਕੰਮ ਕੁਮ।
ਹਾਂ, ਤੇ ਨਹੀਂ ਇੱਕ ਭਰਾ ਭਰਾ ਤੇਰਾ ਹੈਗਾ ਵਾ, ਉਹ ਵੀ ਕੰਮ ਵਾਲਾ, ਉਹ ਵੀ ਤੈਨੂੰ ਖੜਦਾ, ਉਹਦੇ ਨਾਲ ਚੱਲ ਜਾ ਕਰ। ਹਾਂ, ਜੇ ਕੰਮ ਤੇ ਜਾਣਾ।
ਕੰਮ ਤੇ ਜਾਂਦੇ ਤੇ ਹੈਗੇ ਤੇ ਕੰਮ ਦਾ ਮ- ਮੰਦਾ ਬਹੁਤ ਜ਼ਿਆਦਾ ਹੀ ਆ। ਅਲਮਾਰੀਆਂ ਬਣਾਈਆਂ ਕੱਪੜੇ ਰੱਖਣ ਵਾਲੀਆਂ, ਵੇਖੋ ਤੁਹਾਡੇ ਮਗਰ।
ਮੰਦਾ ਜ਼ਿਆਦਾ, ਮੈਂ ਮੰਨਦਾ ਮੰਦਾ ਜ਼ਿਆਦਾ, ਤਾਰੀ ਭਰਾ ਨਾਲੋਂ ਭੱਜ ਗਿਆ। ਹਾਂ,
ਉਹਨਾਂ ਨੇ ਇਹ ਦੱਸਿਆ ਵੀ ਮਾਲ ਜੇ ਇੱਕ ਪਾਸੇ ਜਾਵੇ ਤੇ ਤੇ ਫੇਰ ਹੀ ਆ ਨਾ।
ਹੂੰ ਡਿਸਟਰਬ ਆ, ਇੱਕ ਆਪਣੀਆਂ ਹੀ ਗੱਲਾਂ ਮਾਰੀ ਮਾਰਦਾ ਸੀ ਉਦੋਂ ਵੀ।
ਆਹੋ, ਇਹੋ ਹੀ ਇਹ ਤਰ੍ਹਾਂ ਦਿਮਾਗ ਦਿਮਾਗ ਥੋੜਾ ਖੁਸ਼ਕ ਜਿਹਾ ਵਾ ਉੱਧਰ ਤੇ ਘਿਓ ਘਿਆ ਵੀ ਨਹੀਂ ਖਾਂਦਾ, ਸਬਜ਼ੀ ਸੁਬਜ਼ੀ ਚ ਪਾ ਕੇ ਦੀ ਜੇ ਆਖੂਗਾ ਮੈਂ ਸਬਜ਼ੀ ਘਿਓ ਵਾਲੀ ਨਹੀਂ।
ਠੀਕ ਹੈ, ਹਾਂ ਹਾਂ, ਚਲੋ। ਇਹਨੇ ਝਬਾਲ ਹਸਪੀਟਲ ਹੈਗਾ ਵਾ।
ਅੱਛਾ।
ਝਬਾ ਜਦੋਂ ਆਪਾਂ ਤਰਨ ਝਬਾਲ, ਤੁਸੀਂ ਇੱਧਰ ਦੀ ਝਬਾਲ ਜਾਓਗੇ ਨਾ, ਝਬਾਲ ਤੋਂ ਜਦੋਂ ਤਰਨ ਤਾਰਨੋਂ ਨਿਕਲਣਾ ਵਾ, ਨਿਆਰਾ ਹਸਪੀਟਲ ਆ ਖੱਬੇ ਹੱਥੀ, ਨਿਆਰਾ ਪੰਪ ਵਾ, ਪੈਟਰੋਲ ਪੰਪ ਨਿਆਰਾ ਵਾ।
ਹਾਂ ਹਾਂ ਹਾਂ। ਅੱਛਾ।
ਭੈਣੇ ਮੇਰੀ ਗੱਲ ਸੁਣਨਾ ਤੁਸੀਂ, ਜਦੋਂ ਆਪਾਂ ਝਬਾਲ ਨੂੰ ਜੇ ਗਏ ਨਾ ਇੱਧਰ ਦੀ ਬਾਹਰ ਬਾਹਰ ਦੀ, ਤੇ ਝਬਾਲ ਤੋਂ ਜਿਹੜੀ ਤਰਨ ਤਾਰਨ ਨੂੰ ਸੜਕ ਮੁੜ ਜਾਂਦੀ ਆ, ਹਾਂ ਹਾਂ, ਖੱਬੇ ਹੱਥ ਝਬਾਲ ਤੋਂ ਨਿਕਲਦਾ ਸਾਰੀ ਖੱਬੇ ਹੱਥ ਨਿਆਰਾ ਪੈਟਰੋਲ ਪੰਪ ਆ, ਉੱਥੇ ਸਰਕਾਰੀ ਡਾਕਟਰ ਬਹਿੰਦਾ ਵਾ, ਉਹਨਾਂ ਉਹ ਮੈਂ ਦਿਮਾਗੀ ਦਵਾਈ ਦਿੰਦੇ ਆ।
ਅੱਛਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਵੇ ਆ ਸੜਕਾਂ ਭਿੱਖੀਵਿੰਡ ਵਾਲੀ ਉਧਰ ਹੀ ਜਾਂਦੀ ਹੈ। ਹਾਂਜੀ। ਹਾਂ, ਠੀਕ ਹੈ।
ਠੀਕ ਹੈ ਜੀ, ਇਹਦੀ ਤੁਸੀਂ ਦਿਮਾਗੀ ਦਵਾਈ ਚਲਾ ਲਓ, ਮੀ ਦਸਾਂ ਦਿਨਾਂ ਦੀ ਤਿੰਨ ਸੌ ਚਾਰ ਸੌ ਦੀ ਦਵਾਈ ਆ, ਮਹੀਨੇ ਦੀ ਮਤਲਬ ਕਿ ਹਜ਼ਾਰ ਕੁ ਰੁਪਈਏ ਦੀ ਦਵਾਈ, ਮਹਿੰਗੀ ਨਹੀਂ ਆ।
ਤਾਂ ਕੋਈ ਨਹੀਂ, ਕੋਈ ਨਹੀਂ।
ਇਹਨੂੰ ਤੁਸੀਂ ਦਵਾਓਗੇ ਨਾ, ਇਹ ਸੈੱਟ ਹੋ ਜਾਊਗਾ ਤੇ ਇਹ ਘਰ ਦਾ ਕੰਮ ਲੈ ਕੇ ਤੁਰੂਗਾ।
ਚਲੋ ਕੋਈ ਨਹੀਂ। ਹਾਂ ਹਾਂ, ਠੀਕ ਹੈ ਜੀ।
ਹਾਂ, ਇੱਦਾਂ ਤੇ ਅੱਜ ਮੈਂ ਛੱਡ ਗਿਆ, ਕੱਲ੍ਹ ਉਹ ਛੱਡ ਜਾਊ, ਤੀਜੇ ਦਿਨ ਤੀਜੀ ਵਾਰੀ ਕੋਈ ਨੇ ਛੱਡ ਕੇ ਨਹੀਂ ਜਾਣਾ।
ਨਹੀਂ ਨਹੀਂ, ਜਾਵਾਂਗੇ। ਇਹ ਆ ਦੋ ਦੋ ਚਾਰ ਦਿਨ ਖਲੋ ਕੇ ਨਾ ਕਰ ਲਈਏ ਫਿਰ ਹਜ਼ਾਰ ਕੁ ਰੁਪਈਆ ਤੇ ਫਿਰ ਲੈ ਜਾਂਗੇ।
ਹਾਂ ਹਾਂ ਹਾਂ, ਹਜ਼ਾਰ ਰੁਪਇਆ ਕੋਈ ਗੱਲ ਨਹੀਂ, ਜੇ ਨਹੀਂ ਹੈਗਾ ਤੁਸੀਂ ਉੱਥੇ ਚੱਲ ਜਿਓ, ਡਾਕਟਰ ਨਾਲ ਡਾਕਟਰ ਨੂੰ ਕਹਿ ਦੇ ਕਿ ਮਰਾਣੇ ਵਾਲੇ ਵੀਰਾਂ ਨੂੰ ਫੋਨ ਲਾ ਦੇ, ਮੈਂ ਪੈਸੇ ਪਾ ਦੂੰਗਾ, ਡਾਕਟਰ ਨੂੰ ਮੈਂ ਸਿੱਧੇ ਆਪ ਹੀ ਦੇ ਦੂੰਗਾ।
ਤਾਂ ਬੜੀ ਮਿਹਰਬਾਨੀ। ਅੱਛਾ। ਠੀਕ ਹੈ।
ਠੀਕ ਹੈ, ਤੁਸੀਂ ਇਹਨੂੰ ਲੈ ਜਾਇਓ ਬਸ। ਹਾਂ, ਡਾਕਟਰ ਮੈਨੂੰ ਜਾਣਦਾ ਕਿ ਮਰਾਣੇ ਵਾਲਾ ਵੀਰ ਜਿਹੜਾ ਤੁਹਾਡੇ ਤੋਂ ਲੈ ਕੇ ਆਉਂਦਾ ਹੁੰਦਾ, ਉਹਦੇ ਨਾਲ ਗੱਲ ਕਰ ਲਓ, ਉਹ ਤੋਂ ਨੰਬਰ ਵੀ ਹੈਗਾ ਮੇਰਾ, ਮੈਂ ਪੈਸੇ ਇਹਦੇ ਪਾ ਦੂੰਗਾ।
ਅੱਛਾ। ਹਾਂ। ਅੱਛਾ। ਠੀਕ ਹੈ।
ਹਾਂ, ਤੁਸੀਂ ਬਾਪੂ ਜੀ ਕੀ ਕਿਰਤ ਕਰਦੇ ਜੇ?
ਮੈਂ ਕਿਰਤ ਕਰਦਾ ਸੀ, ਉਹ ਰੇਹੜੀ ਮੇਰੇ ਕੋਲ ਆ, ਮੈਂ ਕਬਾੜ ਦਾ ਕੰਮ ਕਰਦਾ ਸੀ ਤੇ ਕਬਾੜ ਦਾ ਮੰਦਾ ਮੁੰਦਾ ਸ਼ਹਿਰ ਆ ਨਾ, ਤੇ ਕੁਛ ਨਹੀਂ ਹਾਲ, ਰੁਪਈਆ ਦੋ ਤਿੰਨ ਸੌ ਬਣਦਾ, ਦੋ ਤਿੰਨ ਸੌ ਤੇ ਅੱਜ ਕੱਲ੍ਹ ਉਹ ਸਬਜ਼ੀ ਲੈ ਆਓ, ਦੁੱਧ ਲੈ ਆਓ, ਇਹ ਇੰਨੇ ਲੱਗ ਜਾਂਦੇ, ਖਰਚੇ ਜਾਂਦੇ।
ਅੱਛਾ, ਹੂੰ ਘਰ ਘਰ ਆਪਣਾ ਕਿ ਕਿਰਾਏ ਤੇ?
ਤੇ ਨਹੀਂ, ਘਰ ਘਰ ਆਪਣਾ ਆ।
ਘਰ ਆਪਣਾ।
ਇਹ ਆ ਵੀ ਚਲੋ ਇਹ ਪਰ ਸਿਰ ਕੱਜਿਆ ਆ ਥੋੜਾ ਆ, ਹੈਗਾ ਆਪਣਾ ਆ।
ਪਿੱਛੋਂ ਇੱਥੋਂ ਦੇ ਕੀ ਜਾਂ ਆਣ ਕੇ ਇੱਥੇ ਵਸੇ ਬਾਅਦ 'ਚ?
ਨਹੀਂ, ਇੱਥੇ ਹੀ ਇੱਥੇ ਹੀ ਰਹਿ ਸਾਰੀ ਸਾਰੀ ਉਮਰ ਹੀ ਹੋ ਗਈ ਆ।
ਅੱਛਾ, ਨਾ ਆਨੰਦਗੜ੍ਹ।
ਪਰ ਪਿਓ ਸਾਹਿਬ ਉਹ ਜਦੋਂ ਅਸੀਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ ਨਾ, ਉਦੋਂ ਆਏ ਸੀ, ਉਦੋਂ ਮੱਲਿਆ ਸੀ ਇਹਨਾਂ।
ਹਾਂਜੀ।
ਇਹ ਮੁਸਲਮਾਨ ਇੱਥੇ ਰਹਿੰਦੇ ਸੀ।
ਹੂੰ ਚਲੋ ਵਾਹਿਗੁਰੂ ਮਿਹਰ ਕਰੇ।
ਹਾਂਜੀ।
ਹੁਣ ਨਾ ਮੇਰਾ ਵੀਰ ਕਿਤੇ ਜਾਈ, ਚੰਗਾ।
ਨਹੀਂ।
ਹਾਂ,
ਇਹ ਚਾਹ ਬਣਾਈਏ ਘੁੱਟ।
ਬਸ ਧੰਨਵਾਦ ਤੁਹਾਡਾ ਜੀ।
ਤੇ
ਹੁਣ ਕਈ ਮੇਰੇ ਕੋਲ ਵੀਰ ਹੈਗੇ ਦੋ ਦੋ ਸਾਲ ਤੋਂ ਆ, ਉਹਨਾਂ ਦੇ ਨਹੀਂ ਘਰ ਲੱਭਦੇ ਪਏ।
ਹਾਂ ਹਾਂ
ਠੀਕ ਹੈ ਜੀ, ਚਲੋ ਅਹ ਇਹਦੀ ਕਿਸਮਤ ਚੰਗੀ ਸੀ ਵੀ ਇਹਨੂੰ ਆਪਣਾ ਪਿੰਡ ਏਰੀਆ ਪਤਾ ਸੀ ਜਾਂ ਗਾਂਹ ਸਕਦੇ ਦੱਸਦਾ।
ਨਹੀਂ, ਉਦਣ ਉਦਣ ਉਹਨੇ ਨਾ ਚੰਗਾ ਕਰਤਾ ਜਿਹੜਾ ਸਾਨੂੰ ਇੱਥੇ ਦੱਸ ਗਿਆ।
ਬਾਹਰ ਜਾ ਕੇ ਸੁਣ ਲਾ।
ਮੈਂ ਤੇ ਕੰਮ ਤੇ ਗਿਆ, ਮੈਂ ਤੇ ਕੰਮ ਤੇ ਗਿਆ ਹਾਂ ਤੇ ਇਹ ਇਹ ਫਿਰ ਇਹਨਾਂ ਨੂੰ ਵੀਡੀਓ ਪਾ ਕੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਫੜਿਆ ਆ।
ਹੁਣ ਕਿ ਅਸੀਂ ਘੰਟੇ ਕੁ ਤਾਈਂ ਆ ਜਾਣਾ। ਹਾਂਜੀ। ਅੱਛਾ, ਤੇ ਜਦੋਂ ਤੁਸੀਂ ਵੀਡੀਓ ਵੇਖੀ ਬਾਪੂ ਜੀ ਤੇ ਖੁਸ਼ੀ ਚੜੀ?
ਆਹ ਮੰਜੀ ਤੇ ਭਾਇਆ ਸੀ ਜਦੋਂ ਉਹ ਕਹਿ ਕਹਿਣ ਨਹੀਂ ਡੇ ਵੀ ਸਾਡੇ ਨਿਆਣੇ ਆਂਦੇ ਇਹਨੂੰ ਤਾਇਆ ਬਾਗਾ ਆਂਦੇ ਨਾ।
ਤਾਇਆ ਬਾਗਾ ਨਹੀਂ, ਖੁਸ਼ੀ ਚੜੀ ਜਦੋਂ ਮਿਲਿਆ?
ਆਹ ਆਹੋ ਤੁਸੀਂ ਖਲੋਤੇ ਹੋ ਤੇ ਇਹਨੂੰ ਆਂਦੇ ਨਹੀਂ, ਉਹ ਮੁੰਡੇ ਆਂਦੇ ਸੀ, ਆਂਦੇ ਸੀ ਸਾਨੂੰ ਸਾਡੇ ਨਿਆਣੇ ਆਂਦੇ ਆ ਤਾਇਆ ਬਾਗਾ ਆ।
ਹਾਂ, ਹਾਂਜੀ। ਬਾਬਾ ਜੀ, ਜਿਹੜੀ ਉਹ ਵੀਡੀਓ ਬਣ ਰਹੀ ਹੈ ਨਾ, ਉਹ ਮੇਰਾ ਗੁਰਦੁਆਰਾ ਵਾ, ਉਹਦਾ ਕਰਕੇ ਮੈਂ ਵਾਹਿਗੁਰੂ ਨੇ ਪਤਾ ਨਹੀਂ ਕਿੰਨੇ ਪਰਿਵਾਰ ਮਿਲਾ ਦਿੱਤੇ ਆ।
ਹਾਂ ਹਾਂ,
ਠੀਕ ਹੈ, ਜਦੋਂ ਹੁਣ ਆ ਅਸੀਂ ਵੀਡੀਓ ਬਣਾ ਕੇ ਪਾਵਾਂਗੇ, ਫਿਰ ਜਿਨ੍ਹਾਂ ਦੇ ਗਵਾਚੇ ਉਹ ਫੋਨ ਲਾਉਂਦੇ ਆ।
ਠੀਕ ਹੈ ਜੀ, ਠੀਕ। ਹਾਂਜੀ ਹਾਂ,
ਚੰਗਾ ਮਾਤਾ ਜੀ, ਹਾਂ, ਰੱਬ ਖੁਸ਼ ਰੱਖੇ ਤੁਹਾਨੂੰ।
ਉਹ ਲਿਆਈ ਪੈਨਸ਼ਨ ਜੀ, ਉਹ ਪੈਨ ਲਿਆਈ।
ਕਿੱਦਾਂ?
ਉਹਦੇ ਕੋਲ ਨਾਂ ਉਹਦਾ, ਉਹ ਡਾਕਟਰ ਦਾ ਨਾਂ ਲਿਖ ਕੇ ਉਹ ਉਹ ਆਪਣਾ ਨਾਂ ਉਹਦੇ ਤੇ ਲਿਖ ਦਿਓ ਨਾ, ਅਸੀਂ ਉਹਨੂੰ ਫਿਰ ਲੱਭ ਲਾਂਗੇ। ਕਾਰਡ ਹੋਣਾ ਤੁਹਾਡੇ ਕੋਲ।
ਆਹ ਲੈ ਲਓ, ਮੇਰਾ ਕਾਰਡ ਲੈ ਲਓ, ਆਹ ਮੈਨੂੰ WhatsApp ਤੇ ਮੈਸੇਜ ਫੋਨ ਕਰ ਦਿਓ, ਮੈਂ ਤੁਹਾਨੂੰ ਨੰਬਰ ਦੇ ਦੂੰਗਾ।
ਹਾਂ ਠੀਕ, ਠੀਕ ਹੈ ਜੀ।
ਠੀਕ ਹੈ ਜੀ। ਹਾਂ ਹਾਂ, ਨੰਬਰ ਲਿਖਿਆ ਸਾਡਾ, ਠੀਕ ਹੈ ਜੀ, ਹਾਂ ਫੋਨ ਲਾ ਦਿਓ।
ਤੇ ਨਾਂ ਲਿਖਿਆ ਤੁਹਾਡਾ? ਅੱਛਾ, ਤੇ ਅਸੀਂ ਉਹਨਾਂ ਨੂੰ ਆਖਾਂਗੇ ਵੀ ਉਹਨਾਂ ਕੋਲ ਆਇਆ ਖਾਂ।
ਹਾਂ, ਉਹਨਾਂ ਕੋਲ ਆਇਆ, ਕਾਰਡ ਵਿਖਾ ਦਿਓ।
ਚਲੋ ਚਲੋ, ਬੜੀ ਮਿਹਰਬਾਨੀ ਤੁਹਾਡੀ।
ਹੂੰ, ਪੈਸੇ ਮੈਂ ਪਾ ਦੂੰਗਾ ਉਹਨੇ ਉਹਨੂੰ ਮੈਂ ਪਾ ਦੂੰਗਾ। ਚੰਗਾ ਭੈਣੇ। ਹਾਂਜੀ, ਨਹੀਂ ਬਸ ਭੈਣੇ, ਧੰਨਵਾਦ ਤੁਹਾਡਾ।
ਬਸ ਬਣ ਜਾਂਦੀ ਹੁਣ, ਇੱਕ ਮਿੰਟ ਲੱਗਣਾ ਜੀ।
ਹਾਂ, ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ। ਉਹ ਨਾ ਆਸ਼ਰਮ 'ਚ ਕਿਸੇ ਨੇ ਆਉਣਾ ਵਾ, ਹਾਂ, ਤੇ ਉਹ ਫਿਰ ਡੀਕਣ ਡਏ ਹੋਣੇ ਆ।
ਹੈਂ? ਅੱਛਾ ਜੀ,
ਹਾਂ, ਚੰਗਾ ਜੀ।
ਠੀਕ ਹੈ ਜੀ। ਮੈਂ ਲਿਆ ਨਾ ਰੋਟੀ ਖਾ ਲੈਂਦੇ।
ਚੰਗਾ ਮੇਰਾ ਵੀਰ, ਹੁਣ ਕਿਤੇ ਨਹੀਂ ਜਾਣਾ, ਚੰਗਾ। ਹੂੰ, ਜੇ ਮਾਰ ਦੇ ਉਹਦੇ ਤਾਂ ਦੱਸ।
ਨਹੀਂ ਨਹੀਂ, ਮਾਰਦੇ ਆ ਜੀ।
ਇਹ ਸਾਨੂੰ ਆਪ ਪੈ ਜਾਂਦਾ ਗਾੜੀਆਂ,
ਕੌਣ?
ਹਾਂ, ਇਹਨੂੰ ਦਵਾਈ ਦਵਾਓ ਫਿਰ ਛੇਤੀ।
ਹਾਂ।
ਪੈ ਜਾਂਦਾ ਗਾੜੀਆਂ।
ਹਾਂ, ਚੰਗਾ ਜੀ।
ਨਹੀਂ, ਕੋਈ ਨੀ, ਕੋਈ ਨਾ, ਅੱਠ ਜੇ ਚੌਥੇ ਦਿਨ ਨੂੰ ਨਾ ਜਾਵਾਂਗੇ ਅਸੀਂ ਤੇ ਫਿਰ।
ਹਾਂਜੀ, ਹਾਂ, ਜ਼ਰੂਰ ਜੀ। ਹਾਂ, ਵਧੀਆ।